ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। 29, 30 ਅਤੇ 31 ਅਕਤੂਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਆਖਰੀ 3 ਦਿਨ ਅਕਤੂਬਰ ਮਹੀਨੇ ਦੇ ਕਿਵੇਂ ਬੀਤਣਗੇ, ਕਿਉਂਕਿ ਹਾਲਾਤ ਹੁਣ ਹੌਲੀ ਹੌਲੀ ਠੰਡ ਵੱਲ ਵਧ ਰਹੇ ਨੇ। ਦਿਨ ਬਾਏ ਦਿਨ ਅਗਰ ਗੱਲ ਕਰੀਏ ਤਾਂ ਦਿਨ ਦਾ ਤਾਪਮਾਨ ਵੀ ਘਟ ਰਿਹਾ, ਰਾਤ ਦਾ ਤਾਪਮਾਨ ਤਾਂ ਪਹਿਲਾਂ ਹੀ 16, 17, 18 ਡਿਗਰੀ ਤੱਕ ਚਲਿਆ ਗਿਆ ਸੀ। ਹੁਣ ਦਿਨ ਦੇ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਈ ਹੈ। ਅਗਰ ਮੈਂ ਤੁਹਾਨੂੰ ਦਿਖਾ ਸਕਾਂ ਤਾਂ ਤੁਹਾਨੂੰ ਲਾਈਵ ਕੈਮਰੇ ਦੇ ਥਰੂ ਦਿਖਾਉਂਦਾ ਸਾਡੇ ਏਰੀਆ ਦੇ ਮੌਸਮ ਦੇ ਹਾਲਾਤ। ਤਾਂ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਸਵੇਰੇ 7:30 ਵਜੇ ਦਾ ਸਮਾਂ ਹੈ, ਧੁੰਦ ਪੂਰੀ ਪਈ ਹੋਈ ਹੈ ਇਸ ਸਮੇਂ। ਸਾਡੇ ਅਗਰ ਛੱਤ ਤੋਂ ਤੁਸੀਂ ਵਿਊ ਦੇਖੋਗੇ ਤਾਂ ਅਸਮਾਨ ਦੇ ਵਿੱਚ ਜਿਹੜਾ ਸੂਰਜ ਆ ਉਹ ਵੀ ਤੁਹਾਨੂੰ ਹਜੇ ਬਹੁਤ ਧੁੰਦਲਾ ਹੀ ਦਿਖਾਈ ਦੇ ਰਿਹਾ ਅਤੇ ਲਗਭਗ ਕੋਈ ਬਹੁਤ ਅਜਿਹਾ ਵੀ ਨਹੀਂ ਹੈ ਕਿ ਬਹੁਤ ਕੋਈ ਤੜਕੇ ਦਾ ਸਮਾਂ ਹੈ, ਲਗਭਗ 7:30 ਵਜੇ ਦਾ ਸਮਾਂ ਹੋਇਆ ਜੀ ਹਲੇ ਅਤੇ ਕਾਫੀ ਜ਼ਿਆਦਾ ਠੰਡ ਇਸ ਸਮੇਂ ਧੁੰਦ ਬਣੀ ਹੋਈ ਹੈ। ਤੁਹਾਡੇ ਕੀ ਹਾਲਾਤ ਨੇ, ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰੋ ਅਤੇ ਹੁਣ ਮੌਸਮ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਤਾਜ਼ਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਮੌਸਮ ਵੈਸੇ ਸਾਫ਼ ਹੈ, ਕੋਈ ਤਗੜੀ ਕਾਰਵਾਈ ਨਹੀਂ ਹੈ, ਕਿਉਂਕਿ ਪਾਕਿਸਤਾਨ ਵੱਲੋਂ ਜੋ ਪੱਛਮੀ ਹਵਾਵਾਂ ਆ ਰਹੀਆਂ ਨੇ ਉਹ ਹੁਣ ਮੌਸਮ ਸਾਫ਼ ਹੀ ਕਰਨਗੀਆਂ। ਜਿਹੜੀ ਇਹ ਹੁਣ ਧੁੰਦ ਪਈ ਹੈ ਅੱਜ ਪੰਜਾਬ ਦੇ ਖਾਸ ਤੌਰ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ, ਜਾਂ ਫਿਰ ਆਪਾਂ ਗੱਲ ਕਰ ਲਈਏ ਕੁਝ ਕੁ ਹੋਰ ਇਲਾਕੇ ਵਿੱਚ ਵੀ ਧੁੰਦ ਦੇਖਣ ਨੂੰ ਮਿਲੀ ਹੋਵੇਗੀ। ਮੇਨ ਤੌਰ 'ਤੇ ਇਹਦੇ ਪਿੱਛੇ ਰੀਜਨ ਹੈ ਜੀ ਪੂਰਬ ਦੀ ਹਵਾ ਦਾ, ਕਿਉਂਕਿ ਪਿਛਲੇ ਕੱਲ੍ਹ ਤੋਂ ਲਗਾਤਾਰ ਪੂਰਬੀ ਹਵਾ ਚੱਲੀ ਹੈ, ਕਿਉਂਕਿ ਚੱਕਰਵਾਤੀ ਤੂਫਾਨ ਜੋ ਬਣਿਆ ਹੋਇਆ ਸੀ ਇਸ ਤਰੀਕੇ ਨਾਲ, ਤਾਂ ਇਸ ਦੇ ਕਰਕੇ ਇਹ ਹਵਾਵਾਂ ਇਸ ਤਰੀਕੇ ਨਾਲ ਹਿਮਾਚਲ ਵੱਲੋਂ ਆਈਆਂ ਨੇ ਅਤੇ ਪੂਰਬੀ ਹਵਾ ਚੱਲਣ ਦੇ ਕਾਰਨ ਹਮੇਸ਼ਾ ਦੇਖਿਆ ਜਾਂਦਾ ਹੈ ਕਿ ਹਵਾ ਦੇ ਵਿੱਚ ਨਮੀ ਦੀ ਮਾਤਰਾ ਵੱਧ ਜਾਂਦੀ ਹੈ ਅਤੇ ਹਵਾ ਦੇ ਵਿੱਚ ਨਮੀ ਦੀ ਮਾਤਰਾ ਵਧਣ ਦੇ ਕਰਕੇ ਸਰਦੀਆਂ ਦੇ ਵਿੱਚ ਜਿਹੜੀ ਹਵਾ ਹੈ ਉਹ ਬਹੁਤ ਉੱਚੀ ਉੱਪਰੋਂ ਨਹੀਂ ਉੱਠ ਪਾਉਂਦੀ, ਹਮੇਸ਼ਾ ਜਿਹੜੀ ਹਵਾ ਹੈ ਉਹ ਹੇਠਲੇ ਪਾਸੇ ਹੀ ਰਹਿੰਦੀ ਹੈ, ਜਿਸ ਦੇ ਕਾਰਨ ਧੁੰਦ, ਤਰੇਲ ਅਤੇ ਗਰਦ ਵਾਲਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦਿੰਦਾ। ਇਹ ਸਰਦੀਆਂ ਦੇ ਇੱਕ ਆਮ ਜਿਹਾ ਫਿਨੋਮੀਨਾ ਹੈ, ਕਿਉਂਕਿ ਗਰਮੀਆਂ ਦੇ ਵਿੱਚ ਹਵਾ ਗਰਮ ਹੋ ਜਾਂਦੀ ਹੈ ਅਤੇ ਉੱਪਰ ਉੱਠ ਜਾਂਦੀ ਹੈ, ਪਰ ਸਰਦੀਆਂ ਵਿੱਚ ਅਜਿਹਾ ਨਹੀਂ ਹੁੰਦਾ ਅਤੇ ਇਹ ਹਾਲਾਤ ਜਿਹੜੇ ਨੇ ਲਗਾਤਾਰ ਹੁਣ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲਣਗੇ। ਸਵੇਰ ਦੇ ਸਮੇਂ ਅਜਿਹੀਆਂ ਧੁੰਦ ਵਾਲੀਆਂ ਖਬਰਾਂ ਸਾਨੂੰ ਹੁਣ ਵੱਖ ਵੱਖ ਥਾਵਾਂ ਤੋਂ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਤਾਪਮਾਨ ਕਾਫੀ ਜ਼ਿਆਦਾ ਘੱਟ ਚੁੱਕਿਆ ਹੈ। ਖਾਸ ਤੌਰ 'ਤੇ ਅਗਰ ਗੱਲ ਕਰੀ ਜਾਵੇ ਪੂਰਬ ਦੇ ਬੈਲਟ ਦੀ, ਜਿਹਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਇਹਨਾਂ ਇਲਾਕਿਆਂ ਵਿੱਚ ਜਿਹੜਾ ਤਾਪਮਾਨ ਰਾਤ ਦਾ ਉਹ ਘੱਟੋ ਘੱਟ 15 ਡਿਗਰੀ ਤੱਕ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ। ਅਗਰ ਗੱਲ ਕਰੀ ਜਾਵੇ ਸਭ ਤੋਂ ਘੱਟ ਤਾਪਮਾਨ ਜਿਹੜਾ ਨੋਟ ਕੀਤਾ ਗਿਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜੇ, ਕੀਰਤਪੁਰ ਸਾਹਿਬ ਦੇ ਨੇੜੇ ਅਤੇ ਨਾਲ ਦੀ ਨਾਲ ਪਠਾਨਕੋਟ ਦੇ ਨੇੜੇ ਸਭ ਤੋਂ ਘੱਟ ਤਾਪਮਾਨ ਪੰਜਾਬ ਦੇ ਵਿੱਚ ਫਿਲਹਾਲ ਤੱਕ ਦਰਜ ਕੀਤਾ ਗਿਆ, ਜੋ ਕਿ ਰਾਤ ਦਾ ਤਾਪਮਾਨ 14 ਡਿਗਰੀ ਹੈ। ਹਿਮਾਚਲ ਵੱਲੋਂ ਲਗਾਤਾਰ ਹਵਾਵਾਂ ਆਉਣ ਦੇ ਕਾਰਨ ਇਹਨਾਂ ਇਲਾਕਿਆਂ ਦਾ ਤਾਪਮਾਨ ਕਾਫੀ ਘੱਟ ਹੈ। ਪਰ ਅਗਰ ਦੂਜੇ ਪਾਸੇ ਅਗਰ ਇਹ ਵਾਲਾ ਇਲਾਕਾ ਦੇਖੀਏ, ਮਲੋਟ ਆਲਾ ਜਾਂ ਫਿਰ ਇਸ ਪਾਸੇ ਦੀ ਅਗਰ ਗੱਲ ਕਰੀਏ ਆਪਾਂ ਇਸ ਪਾਸੇ ਜਿਹੜਾ ਤਾਪਮਾਨ ਹੈ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਤਰਨਤਾਰਨ, ਬਰਨਾਲਾ, ਇਹਨਾਂ ਵਿੱਚ ਰਾਤ ਦਾ ਤਾਪਮਾਨ ਹਲੇ ਵੀ 16-17 ਡਿਗਰੀ ਦੇ ਨੇੜੇ ਤੇੜੇ ਬਣਿਆ ਹੋਇਆ ਅਤੇ ਦਿਨ ਦਾ ਤਾਪਮਾਨ 30 ਡਿਗਰੀ। ਪਰ ਅੱਜ ਗੱਲ ਕੀਤੀ ਜਾਵੇ, ਹੌਲੀ ਹੌਲੀ ਦਿਨ ਦੇ ਤਾਪਮਾਨ ਜਿਹੜੇ ਨੇ 30 ਡਿਗਰੀ ਤੋਂ ਥੱਲੇ ਆਉਣ ਦੀ ਉਮੀਦ ਹੈ। ਅੱਜ ਕਿਸੇ ਵੀ ਇਲਾਕੇ ਵਿੱਚ ਤਾਪਮਾਨ 30 ਡਿਗਰੀ ਤੋਂ ਉੱਪਰ ਜਾਣ ਦੀ ਉਮੀਦ ਨਹੀਂ ਹੈ, ਕਿਉਂਕਿ ਜਿਹੜੀ ਹਵਾਵਾਂ ਦੇ ਕਾਰਨ ਠੰਡ ਪੰਜਾਬ ਦੇ ਵਿੱਚ ਬਣੀ ਹੈ, ਇਸ ਦੇ ਕਾਰਨ ਮੇਨ ਤੌਰ 'ਤੇ ਅਗਰ ਗੱਲ ਕਰੀਏ ਨੰਗਲ ਦੀ ਜਾਂ ਨੰਗਲ ਦੇ ਨੇੜੇ ਤੇੜੇ ਦੇ ਇਲਾਕੇ ਦੀ, ਇਹਨਾਂ ਇਲਾਕਿਆਂ ਵਿੱਚ 27 ਡਿਗਰੀ, ਹੁਸ਼ਿਆਰਪੁਰ ਦੇ ਬਹੁਤ ਸਾਰੇ ਇਲਾਕੇ ਵਿੱਚ ਦਿਨ ਦਾ ਤਾਪਮਾਨ 27 ਡਿਗਰੀ, ਜਿਵੇਂ ਕਿ ਮਾਲਪੁਰ ਹੋ ਗਿਆ ਜਾਂ ਊਨੇ ਦੇ ਨੇੜੇ ਤੇੜੇ ਦੇ ਕੁਛ ਕੁ ਇਲਾਕੇ ਹੋ ਗਏ ਜਿਨ੍ਹਾਂ ਵਿੱਚ ਦਿਨ ਦਾ ਤਾਪਮਾਨ ਮੈਕਸੀਮਮ 27 ਡਿਗਰੀ ਰਹੂਗਾ। ਅਤੇ ਅਗਰ ਮਲੋਟ ਦੀ ਗੱਲ ਕਰ ਲਈਏ, ਠੀਕ ਹੈ, ਜਾਂ ਫਿਰ ਆਪਾਂ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਜਿਹੜੇ ਗਰਮ ਇਲਾਕੇ ਨੇ, ਇਹਨਾਂ ਵਿੱਚ ਮੈਕਸੀਮਮ ਤਾਪਮਾਨ ਜਿਹੜਾ ਏ ਉਹ 30 ਡਿਗਰੀ ਦੇਖਣ ਨੂੰ ਮਿਲੂਗਾ। ਬਹੁਤ ਦਿਨਾਂ ਬਾਅਦ ਜਿਹੜਾ ਦਿਨ ਦਾ ਤਾਪਮਾਨ ਉਹ 30 ਡਿਗਰੀ ਜਾਂ 30 ਡਿਗਰੀ ਤੋਂ ਥੱਲੇ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਬਾਕੀ ਹੁਣ ਆਉਂਦੇ ਦਿਨਾਂ ਦੀ ਅਗਰ ਗੱਲ ਕਰੀਏ ਤਾਂ 31 ਤਰੀਕ ਤੱਕ ਇਸੇ ਤਰੀਕੇ ਦਾ ਮਾਹੌਲ ਬਣਿਆ ਰਹੇਗਾ। ਕੋਈ ਤਕੜੀ ਕਾਰਵਾਈ ਫਿਲਹਾਲ ਮੀਂਹ ਦੀ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਹਾਲਾਤ ਫਿਲਹਾਲ ਅੰਡਰ ਕੰਟਰੋਲ ਨੇ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ 'ਚ ਕੀ ਹਾਲਾਤ ਨੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਚੈਨਲ 'ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ। ਸਾਨੂੰ ਫੇਸਬੁੱਕ ਤੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਸਕਦੇ ਹੋ, ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਮਿਲਦੇ ਆ ਜਲਦ ਅਗਲੀ ਵੀਡੀਓ ਵਿੱਚ, ਬਣੇ ਰਹੋ ਸਾਡੇ ਨਾਲ। ਧੰਨਵਾਦ ਜੀ।